ਜੀ ਸਰ, ਪਿੰਡ ਦੇ ਲੋਕਾਂ ਭੈਣ ਜੀ ਹੋਣਾ ਸਰਪੰਚ ਚੁਣਿਆ, ਸੇਵਾ ਕਰਨ ਦਾ ਮੌਕਾ ਤਾਂ ਮਾਣ ਬਖਸ਼ਿਆ, ਤੁਹਾਡੇ ਸਿਰ ਤੇ ਸਰਪੰਚੀਅਤ ਪਾਸ ਦਿੱਤੀ। ਸੋ ਕੀ ਕਹਿਣਾ ਚਾਹੋਗੇ, ਕਿਵੇਂ ਦੇਖਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਰਘਵਿੰਦਰ ਸਿੰਘ ਹੈ। ਵਾਈਫ ਮੇਰੀ ਰਜਵੰਤ ਕੌਰ, ਜਿਨ੍ਹਾਂ ਨੂੰ ਪਿੰਡ ਦੇ ਸਰਪੰਚ ਚੁਣਿਆ ਗਿਆ ਹੈ।
ਜੀ।
ਠੀਕ ਆ ਜੀ, ਬਹੁਤ ਹੀ ਸਤਿਕਾਰਯੋਗ ਆ ਪਿੰਡ ਵਾਸੀਆਂ ਦਾ, ਜਿਨ੍ਹਾਂ ਨੇ ਮਾਣ ਬਖਸ਼ਿਆ, ਤੇ ਬਾਕੀ ਧੰਨਵਾਦ ਕਰਦਾ ਪਿੰਡ ਮੂੜ ਦੀ ਪੰਚਾਇਤ ਤੇ ਨਗਰ ਦਾ। ਆਸ ਦਿਵਾਉਂਦੇ ਹਾਂ ਕਿ ਪਿੰਡ ਦਾ ਸਰਬਪੱਖੀ ਪਿੰਡ ਦਾ ਵਿਕਾਸ ਕਰਾਂਗੇ ਤੇ ਸਾਰਿਆਂ ਦੇ ਸਹਿਯੋਗ ਦੇ ਨਾਲ ਹੀ ਚੱਲਾਂਗੇ।
ਵਿਕਾਸ। ਜੀ ਸਰ, ਪਿਛਲੀ ਪੰਚਾਇਤ ਵੱਲੋਂ ਕਿਹੜੇ ਅਧੂਰੇ ਕੰਮ ਰਹਿ ਚੁੱਕੇ ਸੀ ਜੋ ਤੁਹਾਡੀ ਅਗਵਾਈ 'ਚ ਹੁਣ ਪੂਰੇ ਕਰਾਏ ਜਾਣ?
ਅਧੂਰੇ ਕੰਮ ਤਾਂ ਕਾਫੀ ਰਹਿੰਦੇ ਆ ਜੀ, ਸੜਕਾਂ ਬਣਨ ਵਾਲੀਆਂ। ਇੱਕ ਪਿੰਡ ਦੀ ਵਿੱਚ ਦੀ ਮੇਨ ਸੜਕ ਜਿਹੜੀ ਉਹ ਰਹਿੰਦੀ ਆ ਸਕੂਲ ਤੋਂ ਲੈ ਕੇ ਵਰਿਆਂ ਵਾਲੇ ਲਿੰਕ ਰੋਡ ਤੱਕ। ਬਾਕੀ ਜੋ ਵੀ ਪੰਚਾਇਤ ਨੇ ਪਲਾਟ ਕੱਟੇ ਸੀ, ਕਲੋਨੀਆਂ ਜਿੱਥੇ ਆ ਰਹਿ ਰਹੇ ਆ, ਉਹਨਾਂ ਦੇ ਵਿਚਲੀ ਸੜਕ ਵੀ ਬਣਨ ਵਾਲੀ ਹੈ ਤੇ ਛੱਪੜਾਂ ਦਾ ਵਿਕਾਸ ਵੀ ਕਰਨਾ ਜ਼ਰੂਰੀ ਆ। ਉਹਨਾਂ 'ਚ ਵੀ ਮੰਨ ਲਓ ਸਫਾਈ ਦਾ ਕੰਮ ਅਜੇ ਤੱਕ ਹੋਇਆ ਨਹੀਂ ਹੈ।
ਜੀ ਜੀ ਸਰ, ਤੁਸੀਂ ਆਮ ਦੇਖਿਆ ਹੈਗਾ ਜਦੋਂ ਬਾਹਰਲੇ ਪਿੰਡਾਂ 'ਚ ਜਾਈਦਾ, ਫੁੱਲ ਬੂਟੇ ਲੱਗੇ ਹੁੰਦੇ ਨੇ, ਲਾਈਟਾਂ ਲੱਗੀਆਂ ਹੁੰਦੀਆਂ। ਜਦੋਂ ਪਿੰਡ ਦੇ ਅੰਦਰ ਐਂਟਰ ਕਰੀਏ, ਇੱਕ ਸੋਹਣੀ ਪਾਰਕਿੰਗ ਨਜ਼ਰ ਆਉਂਦੀ ਆ, ਡਿਸਪੈਂਸਰੀ ਹੁੰਦੀ ਆ, ਲਾਇਬ੍ਰੇਰੀ ਹੁੰਦੀ ਆ, ਓਪਨ ਜਿਮ ਹੁੰਦੀ ਆ, ਬੱਚਿਆਂ ਵਾਸਤੇ ਝੂਲੇ ਲੱਗੇ ਹੁੰਦੇ ਨੇ, ਕੈਮਰੇ ਲੱਗੇ ਹੁੰਦੇ ਨੇ, ਉਹ ਇੱਕ ਨਵੀਂ ਦਿੱਖ ਨਜ਼ਰ ਆਉਂਦੀ ਹੈ। ਕੀ ਤੁਹਾਨੂੰ ਲੱਗਦਾ ਤੁਹਾਡੇ ਪਿੰਡ 'ਚ ਕੋਈ ਇੱਦਾਂ ਦੀ ਸੁੱਖ ਸਹੂਲਤ ਹੈਗੀ ਹੈ?
ਅਜੇ ਤੱਕ ਤਾਂ ਕੋਈ ਇੱਦਾਂ ਦੀ ਕੋਈ ਸਹੂਲਤ ਨਹੀਂ ਹੈ, ਨਾ ਹੀ ਪਿੰਡ ਦੀ ਗਰਾਊਂਡ 'ਤੇ, ਨਾ ਹੀ ਕੋਈ ਟਰੈਕ ਆ, ਨਾ ਹੀ ਕੋਈ ਬੱਚਿਆਂ ਦੇ ਖੇਡਣ ਵਾਸਤੇ ਆ, ਨਾ ਹੀ ਕੋਈ ਲਾਈਟ ਆ। ਬਾਕੀ ਜੋ ਵੀ ਆਪਣੇ ਪਿਛਲੇ ਸਾਬਕਾ ਸਰਪੰਚ ਸਾਹਿਬ ਨੇ ਕੀਤਾ ਕੰਮ, ਚਲੋ ਬਹੁਤ ਵਧੀਆ ਕੀਤਾ। ਬਾਕੀ ਕੰਮ ਕਾਫੀ ਅਧੂਰਾ ਹੈ ਜਿਹੜਾ ਅਜੇ ਤੱਕ ਨਹੀਂ ਹੋਇਆ।
ਸੋ ਤੁਹਾਡੇ ਵੱਲੋਂ ਕੋਸ਼ਿਸ਼ ਕੀਤੀ ਜਾਏਗੀ?
ਅਸੀਂ ਤਾਂ ਜ਼ਰੂਰ ਕਰਾਂਗੇ, ਜੇ ਤਾਂ ਸਾਨੂੰ ਸਰਕਾਰ ਵੱਲੋਂ ਫੰਡ ਮਿਲੇਗਾ ਤੇ ਆਪਾਂ ਕੋਸ਼ਿਸ਼ ਪੂਰੀ ਆ ਕਿ ਪਿੰਡ ਨੂੰ ਅੱਗੇ ਲੈ ਕੇ ਜਾਵਾਂਗੇ ਤੇ ਤਰੱਕੀ ਵੱਲ ਤੋਰਾਂਗੇ।
ਸੋ ਵੀਰ ਜੀ, ਰਾਸ਼ਨ ਕਾਰਡ ਦੀ ਸਮੱਸਿਆ ਕਾਫੀ ਪਿੰਡਾਂ 'ਚ ਹੁੰਦੀ ਹੈ, ਜਿਹੜੇ ਯੋਗ ਲੋਕ ਹੁੰਦੇ ਹਨ ਰਾਸ਼ਨ ਕਾਰਡ ਨਹੀਂ ਬਣੇਗਾ, ਗਰੀਬ ਦੇ ਘਰ ਰਾਸ਼ਨ ਨਹੀਂ ਪਹੁੰਚਦਾ। ਕੀ ਤੁਹਾਨੂੰ ਲੱਗਦਾ ਤੁਹਾਡੇ ਪਿੰਡ 'ਚ ਕੋਈ ਇੱਦਾਂ ਦੀ ਸਮੱਸਿਆ ਹੈਗੀ?
ਸਾਡੇ ਪਿੰਡ ਫਿਲਹਾਲ ਤਾਂ ਇੱਦਾਂ ਦੀ ਕੋਈ ਸਮੱਸਿਆ ਨਹੀਂ, ਕਿਉਂਕਿ ਤਕਰੀਬਨ ਹੀ ਰਾਸ਼ਨ ਜਿਹੜੇ ਰਾਸ਼ਨ ਕਾਰਡ ਜਿਹੜਾ ਤਕਰੀਬਨ ਹੀ ਸਾਰਿਆਂ ਦੇ ਬਣੇ। ਕਿਤੇ ਵੀ ਮੰਨ ਲਓ ਜੇ ਹੋ ਸਕਦਾ ਇੱਕ ਅੱਧਾ ਕੋਈ ਮਿਸ ਹੋ ਗਿਆ ਹੋਵੇ ਤੇ ਉਹ ਚਲੋ ਜਦੋਂ ਸ਼ਾਇਦ ਉਹਨਾਂ ਦੀ ਚੱਲੇਗੀ ਤਾਂ ਬ- ਬਣਾ ਦਿੱਤਾ ਜਾਵੇਗਾ।
ਜੀ। ਸੋ ਅ, ਪਿਛਲੇ ਸਮੇਂ ਦੇ ਕੱਚੇ ਕੋਠਿਆਂ ਗ੍ਰਾਂਟ ਆਈਆਂ, ਨਵੇਂ ਫਾਰਮ ਅਪਲਾਈ ਕੀਤੇ ਗਏ। ਆਪ ਜੀ ਦੇ ਪਿੰਡ ਵਿੱਚ ਕਿੰਨੇ ਕੱਚੇ ਕੋਠਿਆਂ ਗ੍ਰਾਂਟ ਆਈ, ਕਿੰਨੇ ਨਵੇਂ ਫਾਰਮ ਅਪਲਾਈ ਕੀਤੇ ਗਏ?
ਸਾਡੇ ਪਿੰਡ 'ਚ ਕੱਚੇ ਕੋਠਿਆਂ ਦੀ ਗ੍ਰਾਂਟ ਉਹ ਦਸ ਗਿਆਰਾਂ ਦੇ ਕਰੀਬ ਜਿਹੜੇ ਆਈ ਹੈ।
ਹਾਂਜੀ, ਪਵਾਈ ਵੀ ਆ। ਤਿੰਨ ਤਿੰਨ ਕਿਸ਼ਤਾਂ, ਦੋ ਦੋ ਕਿਸ਼ਤਾਂ ਪਵਾਤੀਆਂ, ਇੱਕ ਇੱਕ ਕਿਸ਼ਤ ਜਿਹੜੀ ਉਹਨਾਂ ਦੀ ਰਹਿ ਗਈ।
ਸਰ, ਨੌਜਵਾਨਾਂ ਦਾ ਇਲੈਕਸ਼ਨ ਦੇ ਵਿੱਚ ਅਹਿਮ ਰੋਲ ਦਾ ਹੁੰਦਾ, ਤੁਹਾਡੇ ਪਿੰਡ 'ਚ ਕਾਫੀ ਨੌਜਵਾਨ ਹੋਣਗੇ, ਸੋ ਉਹਨਾਂ ਵਾਸਤੇ ਤੁਹਾਡੀ ਨਵੀਂ ਬਣੀ ਪੰਚਾਇਤ ਵੱਲੋਂ ਕੀ ਪਲੇਟਫਾਰਮ ਹੋਵੇਗਾ?
ਨੌਜਵਾਨ ਨਾਲੋਂ ਤੇ ਇਹੋ ਹੀ ਆ ਕਿ ਨਸ਼ਾ ਰਹਿਤ, ਤੇ ਬਾਕੀ ਚਲੋ ਗਰਾਊਂਡ ਦੇ ਵਿੱਚ ਖੇਡਣ ਨੂੰ ਜੋ ਵੀ ਉਹ ਗੇਮ ਕਰਨਾ ਚਾਹੁੰਦੇ ਆ, ਜਾਂ ਜਿੰਮ ਹੋਇਆ ਜਾਂ ਕ੍ਰਿਕਟ ਹੋਇਆ ਜਾਂ ਵਾਲੀਬਾਲ, ਬਾਸਕਟਬਾਲ, ਉਹ ਅਸੀਂ ਕੋਸ਼ਿਸ਼ ਇਹੋ ਹੀ ਆ ਕਿ ਅਸੀਂ ਉਹਦੇ ਵਾਸਤੇ ਕੁਝ ਨਾ ਕੁਝ ਹੱਲ ਕਰਾਂਗੇ।
ਜੀ ਸਰ, ਪਿੰਡ ਦੀ ਐਜੂਕੇਸ਼ਨ ਨੂੰ ਲੈ ਕੇ ਕਿਵੇਂ ਦੇਖਦੇ ਹੋ? ਕੀ ਲੱਗਦਾ ਸਕੂਲ ਦੇ ਸਟਾਫ ਦੀ ਕਮੀ ਆ ਜਾਂ ਸਕੂਲ ਅਪਗ੍ਰੇਡ ਹੋਣ ਦੀ ਲੋੜ ਆ ਜਾਂ ਨਵੀਨੀਕਰਨ ਦੀ ਲੋੜ ਹੈਗੀ?
ਸਕੂਲ ਤਾਂ ਅਪਗ੍ਰੇਡ ਚਾਹੀਦਾ ਹੀ ਆ, ਕਾਫੀ ਦੇਰ ਤੱਕ ਸੁਣਦੇ ਆਏ ਹਾਂ ਆਪਾਂ, ਪੰਜਵੀਂ ਕਲਾਸ ਤੱਕ ਹੀ ਆ।
ਜੀ
ਹੋ ਸਕੇ ਤਾਂ ਚਲੋ ਅੱਠਵੀਂ ਕਲਾਸ ਤੱਕ ਹੋ ਜੇ ਤਾਂ ਬ- ਬਿਹਤਰ।
ਦਾ ਸਟਾਫ ਪੂਰਾ?
ਸਟਾਫ ਪੂਰਾ, ਹਾਂਜੀ, ਸਟਾਫ ਤਿੰਨ, ਮੰਨ ਲਓ ਇੱਕ ਟੀਚਰ, ਮੰਨ ਲਓ ਜੈਂਟਸ ਆ ਤੇ ਦੋ ਲੇਡੀਜ਼, ਆਂਗਣਵਾੜੀ 'ਚ ਵੀ ਹੈ ਸਟਾਫ ਪੂਰਾ।
ਜੀ ਜੀ ਸੋ ਜੀ ਸਰ, ਮਨਰੇਗਾ ਦੇ ਵਿੱਚ ਜਿਹੜੇ ਯੋਗ ਲੋਕ ਹੁੰਦੇ ਆ, ਉਹਨਾਂ ਨੂੰ ਰੁਜ਼ਗਾਰ ਨਹੀਂ ਦਿੱਤਾ ਜਾਂਦਾ, ਨਜਾਇਜ਼ ਨਾ ਪਾਈ ਜਾਂਦੇ ਨੇ, ਸੋ ਤੁਹਾਡੀ ਅਗਵਾਈ 'ਚ ਕਿਵੇਂ ਦੇਖਿਆ ਜਾਏਗਾ?
ਨਰੇਗਾ ਦੇ ਵਿੱਚ ਅਸੀਂ ਤੇ ਜੋ ਤਾਂ ਜਾਇਜ਼ ਵਾ ਉਹੀ ਪਾਵਾਂਗੇ, ਨਜਾਇਜ਼ ਨਹੀਂ ਕੋਈ ਵੀ ਪਾਵਾਂਗੇ। ਤੇ ਕੰਮ ਜਦੋਂ ਵੀ ਮੰਨ ਲਓ ਸਾਈਡ ਚੱਲਦੀ ਆ ਤੇ ਚਾਲੂ ਕੀਤਾ ਕੀਤਾ ਜਾਵੇਗਾ ਦੁਬਾਰਾ।
ਸੈਂਟਰ ਗੌਰਮੈਂਟ ਜਾਂ ਪੰਜਾਬ ਸਰਕਾਰ ਤੋਂ ਸੁੱਖ ਸਹੂਲਤਾਂ ਗਰੀਬ ਲੋਕਾਂ ਵਾਸਤੇ ਪਿੰਡਾਂ 'ਚ ਹੁੰਦੀਆਂ, ਕਿਤੇ ਨਾ ਕਿਤੇ ਧੜੇਬੰਦੀ ਹੁੰਦੀ ਹੈ, ਗਰੀਬ ਦੇ ਕੰਮ ਪੁੱਜਦਾ ਨਹੀਂ ਹੁੰਦੀ, ਸੋ ਤੁਹਾਡੀ ਅਗਵਾਈ 'ਚ ਕਿਵੇਂ ਦੇਖਿਆ ਜਾਏਗਾ?
ਸਰਕਾਰ ਵੱਲੋਂ ਜਦੋਂ ਵੀ ਕੋਈ ਮਦਦ ਆਏਗੀ ਤਾਂ ਹਰੇਕ ਪਰਿਵਾਰ ਨੂੰ ਦਿੱਤੀ ਜਾਵੇਗੀ, ਕੋਈ ਵੀ ਸਹੂਲਤ ਜਾਂ ਕੋਈ ਵੀ ਮੰਨ ਲਓ ਕਿਸੇ ਚੀਜ਼ ਦੀ, ਕਿਸੇ ਪ੍ਰਕਾਰ ਦੀ ਸਹੂਲਤ ਜਾਂ ਮਦਦ ਜਿਹੜੀ ਆ ਉਹ ਦਿੱਤੀ ਜਾਵੇਗੀ, ਕਿਸੇ ਨਾਲ ਕੋਈ ਮੰਨ ਲਓ ਵੈਰ ਵਾਲੀ ਗੱਲ ਨਹੀਂ ਹੈਗੀ।
ਸਰ, ਕਈ ਵਾਰੀ ਪਿੰਡਾਂ 'ਚ ਝਗੜੇ ਇੰਨੇ ਕੁ ਵੱਧ ਜਾਂਦੇ ਆ, ਲੋਕਾਂ ਨੂੰ ਥਾਣੇ ਕਚਹਿਰੀਆਂ ਧੱਕੇ ਖਾਣੇ ਪੈਂਦੇ ਆ, ਸਮਾਂ ਹੀ ਬਰਬਾਦ ਹੁੰਦਾ, ਪੈਸਾ ਹੀ ਬਰਬਾਦ ਹੁੰਦਾ, ਤਾਂ ਸਰਪੰਚ ਦੀ ਕੀ ਜ਼ਿੰਮੇਵਾਰੀ ਹੁੰਦੀ ਹੈ, ਕਿਵੇਂ ਦੇਖਦੇ ਹੋ?
ਸਰਪੰਚ ਦੀ ਤਾਂ ਫਿਲਹਾਲ ਇਹੋ ਜ਼ਿੰਮੇਵਾਰੀ ਆ ਕਿ ਜੋ ਵੀ ਪਿੰਡ ਦੇ ਮਸਲੇ ਪਿੰਡ ਦੇ ਵਿੱਚ ਹੀ ਨਿਬੜੇ ਜਾਣ ਤਾਂ ਵਧੀਆ ਗੱਲ ਆ। ਬਾਕੀ ਉਹਨਾਂ ਦਾ ਸਮਾਂ ਵੀ ਬਚ ਜਾਂਦਾ ਅਤੇ ਪੈਸੇ ਵੀ ਬਚ ਜਾਂਦੇ ਆ।
ਕਿਹੜਾ ਤੁਸੀਂ ਪਹਿਲ ਦੇ ਆਧਾਰ ਤੋਂ ਪਿੰਡ ਵਿੱਚ ਲੋੜੀਂਦਾ ਕੰਮ ਕਰਾਉਣ ਜਾ ਰਹੇ ਹੋ ਜਿਹੜਾ ਪਿੰਡ ਨੂੰ ਸੁੱਖ ਸਹੂਲਤਾਂ ਪ੍ਰਦਾਨ ਕਰੇ?
ਅਸੀਂ ਤਾਂ ਕੰਮ ਤਾਂ ਸਾਰੇ ਫਿਲਹਾਲ ਕਰਨ ਵਾਲੇ ਆ, ਕੋਈ ਛੱਪੜਾਂ ਦਾ ਵੀ, ਨਾਲੀਆਂ ਦਾ, ਸੜਕਾਂ ਦਾ ਵੀ, ਗਰਾਊਂਡ ਦੇ ਆ, ਗਰਾਊਂਡ ਦਾ ਕੰਮ ਵੀ ਜਿਹੜਾ ਵਾ ਉਹ ਅਜੇ ਮਤਲਬ ਕੰਪਲੀਟ ਨਹੀਂ ਹੈਗਾ, ਨਾ ਹੀ ਕੋਈ ਹੋਇਆ ਅਜੇ ਤੱਕ। ਜੇ ਤਾਂ ਸਰਕਾਰ ਵੱਲੋਂ ਸਾਨੂੰ ਫੰਡ ਮਿਲੇਗਾ ਤਾਂ ਅਸੀਂ ਸਭ ਤੋਂ ਪਹਿਲਾਂ ਪਿੰਡ ਦੀ ਵਿਚਲੀ ਸੜਕ ਤਿਆਰ ਕਰਨਾ ਚਾਹੁੰਦੇ ਹਾਂ, ਉਸ ਤੋਂ ਬਾਅਦ ਗਰਾਊਂਡ ਦਾ ਕਰਦੇ ਹਾਂ। ਜਿਹੜੇ ਹਿਸਾਬ ਨਾਲ ਸਾਨੂੰ ਫੰਡ ਮਿਲੀ ਜਾਏਗਾ ਉਸ ਹਿਸਾਬ ਨਾਲ ਅਸੀਂ ਕੰਮ ਜਿਹੜਾ ਜਾਰੀ ਰੱਖਾਂਗੇ, ਅਤੇ ਫਿਲਹਾਲ ਅਜੇ ਤੱਕ ਸਾਨੂੰ ਕੋਈ ਫੰਡ ਨਹੀਂ ਮਿਲਿਆ।
ਤਾਂ ਜੀ ਸਰ, ਪਿੰਡ ਦੇ ਲੋਕਾਂ ਸੇਵਾ ਕਰਨ ਦਾ ਮੌਕਾ ਤਾਂ ਮਾਣ ਬਖਸ਼ਿਆ, ਤੁਹਾਡੇ ਸਿਰ ਤੇ ਸਰਪੰਚੀ ਦਾ ਸਿਰਜਿਆ, ਮੈਸੇਜ ਕੀ ਦੇਣਾ ਚਾਹੋਗੇ ਪਿੰਡ ਵਾਲਿਆਂ ਨੂੰ?
ਮੈਸੇਜ ਤਾਂ ਇਹੋ ਦੇਣਾ ਚਾਹਾਂਗੇ ਕਿ ਮੰਨ ਲਓ ਲੜਾਈ ਝਗੜਿਆਂ ਤੋਂ ਦੂਰ ਰਹੋ, ਅਤੇ ਆਪਣਾ ਕੀਮਤੀ ਸਮਾਂ ਜਿਹੜਾ ਵਾ ਉਹ ਬਰਬਾਦ ਨਾ ਕਰੋ ਅਤੇ ਨਸ਼ਿਆਂ ਤੋਂ ਦੂਰ ਰਹੋ। ਬਾਕੀ ਜੋ ਵੀ ਆ, ਮੈਂ ਇਕੱਲਾ ਸਰਪੰਚ ਨਹੀਂ, ਸਾਰਿਆਂ ਦੇ ਨਾਲ ਹੀ ਆ। ਸਾਰਾ ਹਰੇਕ ਬੰਦੇ ਨੂੰ ਆਪਣੀ ਜ਼ਿੰਮੇਵਾਰੀ ਦਾ ਅਹਿਸਾਸ ਹੋਣਾ ਚਾਹੀਦਾ। ਹਰੇਕ ਬੰਦੇ ਨੂੰ ਇਹ ਆ ਕਿ ਜਿਹੜਾ ਕੰਮ ਹੋਣਾ ਚਾਹੀਦਾ ਉਹ ਸਾਰੇ ਰਲ ਮਿਲ ਕੇ ਕਰੀਏ ਤਾਂ ਵਧੀਆ ਰਹੇਗਾ ਅਤੇ ਮੇ ਤਾਂ ਜੋ ਸਾਡੇ ਪਿੰਡ ਦਾ ਵਿਕਾਸ ਹੋ ਸਕੇ, ਤਾਂ ਪਿੰਡ ਨੂੰ ਤਰੱਕੀ ਵੱਲ ਲੈ ਕੇ ਜਾਈਏ।
ਜੀ ਹਾਂ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।